ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਚਾਰ ਥਾਵਾਂ ਦੇ ਉੱਤੇ ਜ਼ਿਮਨੀ ਚੋਣ ਹੋਈ ਹੈ। ਵਿਧਾਨ ਸਭਾ ਦੀਆਂ ਸੀਟਾਂ ਖਾਲੀ ਹੋਈਆਂ ਸੀ ਤੇ ਹੁਣ ਇਹਨਾਂ ਦੇ ਉੱਤੇ VOTING ਦਾ ਕੰਮ ਮੁਕੰਮਲ ਹੋ ਚੁੱਕਿਆ ਹੈ। ਕੱਲ ਸਵੇਰ ਤੋਂ ਹੀ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਣੀ ਹੈ ਤੇ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ। ਪਹਿਲੇ ਰੁਝਾਨਾਂ ਦੇ ਵਿੱਚ ਕੌਣ ਪਿੱਛੇ ਕੌਣ ਅੱਗੇ, ਇਹ ਚੱਲਦਾ ਰਹੇਗਾ ਤੇ ਕੁਝ ਹੀ ਘੰਟਿਆਂ ਦੇ ਬਾਅਦ ਸਾਰੀ ਸਥਿਤੀ ਸਪਸ਼ਟ ਹੋ ਜਾਏਗੀ ਕਿ ਕੌਣ ਬਹੁਮਤ ਦੇ ਨਾਲ ਅੱਗੇ ਵਧ ਰਿਹਾ ਹੈ ਤੇ ਕੌਣ ਪਛੜ ਗਿਆ ਹੈ। Gidderbaha ਸੀਟ ਦੀ ਗੱਲ ਕਰੀਏ ਤਾਂ Gidderbaha ਸੀਟ ਦੇ ਉੱਤੇ ਸਭ ਤੋਂ ਜਲਦੀ ਨਤੀਜੇ ਆਉਣ ਦੀ ਸੰਭਾਵਨਾ ਬਣ ਗਈ ਹੈ, ਕਿਉਂਕਿ ਇਸ ਸੀਟ ਦੇ ਉੱਤੇ ਤੇਰਾਂ ਰਾਊਂਡ ਦੇ ਵਿੱਚ ਗਿਣਤੀ ਹੋਣੀ ਹੈ। ਤੇ ਇੱਕ ਹੋਰ ਵੀ ਇਸ ਜਗ੍ਹਾ ਦੀ ਖਾਸੀਅਤ ਹੈ ਕਿ ਸਭ ਤੋਂ ਵੱਧ ਜਿਹੜੀ VOTING ਆ, ਕਾਊਂਟ ਆ ਫੀਸਦੀ ਆ, ਉਹ ਇੱਥੇ ਹੀ ਹੋਇਆ ਸੀ। ਇਕਾਸੀ ਫੀਸਦੀ ਦੇ ਕਰੀਬ ਜਿਹੜੀ VOTING ਆ ਉਹ ਇਕੱਲੇ Gidderbaha ਦੇ ਵਿੱਚ ਹੋਈ ਸੀਗੀ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਨਤੀਜਿਆਂ ਦੀ ਵੀ ਕਹਿੰਦੇ ਤੇਜ਼ੀ ਉਧਰਲੇ ਪਾਸੇ ਦੇਖਣ ਨੂੰ ਮਿਲੂਗੀ, ਕਿਉਂਕਿ ਤੇਰਾਂ ਰਾਊਂਡ ਨੇ, ਸਭ ਤੋਂ ਘੱਟ ਰਾਊਂਡ ਦੇ ਵਿੱਚ ਗਿਣਤੀ Gidderbaha ਦੇ ਵਿੱਚ ਹੋਣੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਤੇਰਾਂ ਰਾਊਂਡ ਇਕੱਲੇ Gidderbaha ਦੇ ਨੇ ਤੇ ਬਾਕੀਆਂ ਦਾ ਵੀ ਥੋੜਾ ਬਹੁਤਾ ਤੁਹਾਨੂੰ ਲੇਖਾ ਜੋਖਾ ਦੱਸਦੇ ਹਾਂ। ਜਿਹੜਾ ਗੁਰਦਾਸਪੁਰ ਹੈ ਉਹਦੇ ਵਿੱਚ ਵੀ ਚੋਣ ਹੋਈ ਸੀਗੀ, Dera Baba Nanak ਦੇ ਵਿੱਚ, Chabbewala ਦੇ ਵਿੱਚ ਵੀ ਚੋਣ ਹੋਈ ਸੀ। ਤੇ Chabbewala ਦੇ ਵਿੱਚ ਜਿਹੜੀ ਆ ਗਿਣਤੀ, Dera Baba Nanak ਦੇ ਵਿੱਚ ਗਿਣਤੀ ਅਠਾਰਾਂ ਰਾਊਂਡ ਦੇ ਵਿੱਚ ਮੁਕੰਮਲ ਹੋਵੇਗੀ ਤੇ ਦੂਜੇ ਪਾਸੇ Chabbewala ਦੇ ਵਿੱਚ ਗਿਣਤੀ ਪੰਦਰਾਂ ਰਾਊਂਡ ਦੇ ਵਿੱਚ ਮੁਕੰਮਲ ਹੋਣ ਦੀ ਸੰਭਾਵਨਾ ਬਣੀ ਹੋਈ ਹੈ, ਕਿਉਂਕਿ ਪੰਦਰਾਂ ਰਾਊਂਡ ਹੋਣੇ ਨੇ ਉੱਥੇ ਕਾਊਂਟਿੰਗ ਦੇ। ਤੇ ਦੂਜੇ ਪਾਸੇ ਸੋਲਾਂ ਰਾਊਂਡ ਦੇ ਵਿੱਚ ਜਿਹੜੀ ਆ ਉਹ Barnala ਵਿਧਾਨ ਸਭਾ ਦੀ ਗਿਣਤੀ ਦਾ ਕੰਮ ਮੁਕੰਮਲ ਹੋਵੇਗਾ। VOTING ਹੋਈ ਸੀ ਇਹਨਾਂ ਚਾਰ ਸੀਟਾਂ ਦੇ ਉੱਤੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਸਟਰੋਂਗ ਰੂਮ ਬਣਾਏ ਗਏ ਸੀਗੇ ਉਹਨਾਂ ਦੇ ਵਿੱਚ ਹੀ ਮਸ਼ੀਨਾਂ ਨੇ ਤੇ ਉੱਥੋਂ ਮਸ਼ੀਨਾਂ ਖੁੱਲਣਗੀਆਂ। ਈਵੀਐਮ ਮਸ਼ੀਨਾਂ ਦੇ ਵਿੱਚ ਹੀ ਉਮੀਦਵਾਰਾਂ ਦੀ ਕਿਸਮਤ ਬੰਦ ਹੈ। Gidderbaha ਦੀ ਗੱਲ ਕੀਤੀ ਜਾਵੇ ਤਾਂ Gidderbaha ਦੇ ਵਿੱਚ ਵੀਆਈਪੀ ਜ਼ਿਆਦਾ ਨੇ। ਕਹਿਣ ਦਾ ਮਤਲਬ ਕਿ ਉਹ ਲੀਡਰ ਨੇ ਜਿਨ੍ਹਾਂ ਦਾ ਪਹਿਲਾਂ ਵੀ ਕਾਫੀ ਰੁਤਬਾ ਹੈ, ਜਿਵੇਂ ਅੰਮ੍ਰਿਤਾ ਵੜਿੰਗ, ਤਾਂ ਉਹਨਾਂ ਦੇ ਪਤੀ ਨੇ ਜਿਹੜੇ ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਨੇ, ਮੈਂਬਰ ਪਾਰਲੀਮੈਂਟ ਵੀ ਨੇ। ਤੇ ਦੂਜੇ ਪਾਸੇ ਮਨਪ੍ਰੀਤ ਬਾਦਲ ਚਾਰ ਵਾਰ ਦੇ ਉੱਥੋਂ ਵਿਧਾਇਕ ਰਹਿ ਚੁੱਕੇ ਨੇ, ਮੰਤਰੀ ਵੀ ਰਹਿ ਚੁੱਕੇ ਨੇ, ਭਾਜਪਾ ਦੇ ਆਗੂ ਨੇ। ਤੇ ਇਸ ਤੋਂ ਇਲਾਵਾ ਜਿਹੜੇ ਤੀਜੇ ਨੇ ਡਿੰਪੀ ਢਿੱਲੋਂ, ਉਹ ਵੀ ਪਹਿਲਾਂ ਵਿਧਾਇਕ ਰਹਿ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਹੁੰਦੇ ਸੀ, ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਨੇ। ਤੇ ਸੁਖਰਾਜ ਸਿੰਘ ਚੌਥੇ ਉਮੀਦਵਾਰ ਨੇ। ਸੁਖਰਾਜ ਸਿੰਘ ਵੀ ਕਾਫੀ ਚਰਚਾ ਦੇ ਵਿੱਚ ਰਹੇ ਨੇ, ਬਹਿਬਲ ਕਲਾਂ ਇਨਸਾਫ ਮੋਰਚੇ ਦੇ ਇੱਕ ਤਰੀਕੇ ਨਾਲ ਮੁਖੀ ਕਹੇ ਜਾ ਸਕਦੇ ਨੇ, ਅਗਵਾਈ ਉਹਨਾਂ ਨੇ ਉਸ ਮੋਰਚੇ ਦੀ ਕੀਤੀ ਸੀ। ਲੰਮਾ ਸਮਾਂ ਕਈ ਰੁੱਤਾਂ ਦੇ ਵਿੱਚ ਉਹ ਮੋਰਚਾ ਲੱਗਿਆ ਰਿਹਾ ਸੀ। ਹਾਲਾਂਕਿ ਜੇਕਰ Dera Baba Nanak ਦੀ ਗੱਲ ਕਰੀਏ ਤਾਂ Dera Baba Nanak ਦੇ ਵਿੱਚ ਵੀ ਮੁਕਾਬਲਾ ਕਾਫੀ ਸਖਤ ਨਜ਼ਰ ਆ ਰਿਹਾ ਹੈ। ਇੱਕ ਪਾਸੇ ਉਥੋਂ ਦੇ ਵਿਧਾਇਕ ਰਹਿ ਚੁੱਕੇ ਤੇ ਹੁਣ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ ਚੋਣ ਮੈਦਾਨ ਦੇ ਵਿੱਚ ਹੈ। ਉਧਰਲੇ ਪਾਸੇ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਲੀਡਰ ਨੇ, ਜਿਹੜੇ ਪਹਿਲਾਂ ਵੀ ਚੋਣ ਲੜ ਚੁੱਕੇ ਨੇ, ਉਹ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਸੋ ਉੱਥੇ ਵੀ ਕਾਫੀ ਜਿਹੜਾ ਫਸਵਾਂ ਮੁਕਾਬਲਾ ਦੇਖਣ ਨੂੰ ਮਿਲ ਸਕਦਾ ਹੈ। ਤਾਂ ਕੁੱਲ ਮਿਲਾ ਕੇ ਕਈ ਧਿਰਾਂ ਚੋਣ ਮੈਦਾਨ ਦੇ ਵਿੱਚ ਨੇ। Barnala ਵਾਲੀ ਸੀਟ ਵੀ ਕਾਫੀ ਚਰਚਾ 'ਚ ਰਹਿਣ ਵਾਲੀ ਹੈ, ਕਿਉਂਕਿ Barnala ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਰਿਸ਼ਤੇਦਾਰ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਉਧਰੋਂ ਮੀਤ ਹੇਰੇ ਹੋਰਾਂ ਦੇ ਕਰੀਬੀ ਨੇ ਜਿਹੜੇ ਹਰਿੰਦਰ ਸਿੰਘ ਧਾਲੀਵਾਲ, ਉਹ ਵੀ ਚੋਣ ਮੈਦਾਨ ਦੇ ਵਿੱਚ ਸੀਗੇ, ਉਹਨਾਂ ਦੇ ਹੱਕ ਦੇ ਵਿੱਚ ਵੀ ਵੋਟਾਂ ਪਈਆਂ ਹੋਣਗੀਆਂ। ਗੁਰਦੀਪ ਬਾਠ ਜੋ ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੋ ਗਏ ਸੀ, ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ 'ਚ ਨੇ, ਉਹ ਵੀ ਕਾਫੀ ਚਰਚਾ 'ਚ ਨੇ। ਤੇ ਇੱਕ ਜਿਨ੍ਹਾਂ ਨੂੰ ਕੁਲਦੀਪ ਸਿੰਘ ਢਿੱਲੋਂ ਕਿਹਾ ਜਾਂਦਾ ਹੈ, ਉਹ ਕਾਫੀ ਚਰਚਾ ਦੇ ਵਿੱਚ ਨੇ, ਕਾਂਗਰਸੀ ਉਮੀਦਵਾਰ ਨੇ। ਕੇਵਲ ਢਿੱਲੋਂ ਬੀਜੇਪੀ ਦੇ ਉਮੀਦਵਾਰ ਨੇ। ਤਾਂ ਕਈ ਕੋਣੀ ਮੁਕਾਬਲੇ ਇਹਨਾਂ ਸਾਰੀਆਂ ਸੀਟਾਂ ਦੇ ਉੱਤੇ ਹੁੰਦੇ ਨਜ਼ਰ ਆ ਰਹੇ ਨੇ। ਪੰਤਾਲੀ ਉਮੀਦਵਾਰਾਂ ਦੀ ਕਿਸਮਤ ਈਵੀਐਮ ਦੇ ਵਿੱਚ ਬੰਦ ਹੈ, ਚਾਹੇ ਉਹ ਆਜ਼ਾਦ ਸੀਗੇ, ਚਾਹੇ ਕਿਹੜੀਆਂ-ਕਿਹੜੀਆਂ ਧਿਰਾਂ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਵੱਖ-ਵੱਖ ਥਾਵਾਂ ਤੇ ਹੋਰਨਾਂ ਧਿਰਾਂ ਨੂੰ ਸਮਰਥਨ ਜ਼ਰੂਰ ਦਿੱਤਾ, ਪਰ ਸ਼੍ਰੋਮਣੀ ਅਕਾਲੀ ਦਲ ਬਾਹਰ ਹੈ ਇਹਨਾਂ ਚੋਣਾਂ ਤੋਂ, ਉਹ ਚੋਣ ਨਹੀਂ ਲੜ ਰਿਹਾ ਸੀਗਾ। ਤਾਂ ਕੁੱਲ ਮਿਲਾ ਕੇ ਤਿੰਨ ਹੀ ਪਾਰਟੀਆਂ ਦੇ ਵਿੱਚ ਮੁਕਾਬਲਾ ਜਿਹੜਾ ਉਹ ਸਖਤ ਦੇਖਣ ਨੂੰ ਮਿਲੇਗਾ, ਆਮ ਆਦਮੀ ਪਾਰਟੀ, ਬੀਜੇਪੀ ਤੇ ਕਾਂਗਰਸ ਦੇ ਦਰਮਿਆਨ। ਤੇ ਹੁਣ ਕੱਲ ਨਤੀਜੇ ਆਉਣੇ ਨੇ। ਲੀਡਰਾਂ ਦੀਆਂ ਵੀ ਧੜਕਣਾਂ ਵਧੀਆਂ ਹੋਈਆਂ ਨੇ, ਜ਼ੋਰ ਪੂਰਾ ਲੱਗਿਆ ਸੀਗਾ, ਰੋਡ ਸ਼ੋਅ ਕੀਤੇ ਗਏ, ਰੈਲੀਆਂ ਕੀਤੀਆਂ ਗਈਆਂ, ਨੁੱਕੜ ਮੀਟਿੰਗਾਂ ਕੀਤੀਆਂ ਗਈਆਂ, ਨਿੱਕੇ ਨਿੱਕੇ ਜਲਸੇ ਕੀਤੇ ਗਏ, ਤਾਂ ਉਹਨਾਂ ਨੇ ਵੀ ਪੂਰੀ ਆਪਣੀ ਵਾਹ ਲਾਈ ਸੀ, ਖਰਚਾ ਵੀ ਹੋਇਆ। ਤਾਂ ਹੁਣ ਚੋਣ ਨਤੀਜੇ ਦੱਸਣਗੇ ਕਿ ਕੌਣ ਜਿੱਤੇਗਾ, ਕੌਣ ਹਾਰੇਗਾ। ਕੱਲ ਚਾਰ ਥਾਵਾਂ ਦੇ ਉੱਤੇ ਕਾਊਂਟਿੰਗ ਦਾ ਕੰਮ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋ ਜਾਣਾ ਤੇ ਉਦੋਂ ਤੋਂ ਹੀ ਰੁਝਾਨ ਆਣੇ ਵੀ ਸ਼ੁਰੂ ਹੋ ਜਾਣਗੇ। ਅਸੀਂ ਵੀ ਤੁਹਾਨੂੰ ਸਵੇਰ ਤੋਂ ਹੀ ਸਾਰੀ ਡਿਟੇਲ ਦੇਣੀ ਸ਼ੁਰੂ ਕਰ ਦਿਆਂਗੇ, ਕਿਹੜੇ ਰੁਝਾਨ ਨੇ, ਕੌਣ ਪਹਿਲੇ ਰੁਝਾਨਾਂ 'ਚ ਅੱਗੇ ਆ, ਪਹਿਲੇ ਜਿਹੜੀ ਗੇਟ ਦੀ ਕਾਊਂਟਿੰਗ ਆ ਉਹ ਕਿੱਥੇ ਹੋ ਚੁੱਕੀ ਆ, ਦੂਜਾ ਗੇਟ ਕਿੱਥੇ ਸ਼ੁਰੂ ਹੋ ਗਿਆ। ਤੇ ਵੈਸੇ ਸੰਭਾਵਨਾ ਇਹੀ ਹੈ ਕਿ Gidderbaha ਦੇ ਵਿੱਚ ਸਭ ਤੋਂ ਪਹਿਲਾਂ ਕਾਊਂਟਿੰਗ ਦਾ ਕੰਮ ਮੁਕੰਮਲ ਹੋ ਸਕਦਾ ਹੈ, ਕਿਉਂਕਿ ਉੱਥੇ ਤੇਰਾਂ ਰਾਊਂਡ ਦੇ ਵਿੱਚ ਹੀ ਕਾਊਂਟਿੰਗ ਦਾ ਕੰਮ ਆ ਜਿਹੜਾ ਉਹ ਸਿਰੇ ਚੜ ਜਾਣਾ ਹੈ। ਤੇ ਇਸ ਦੇ ਨਾਲ ਹੀ Dera Baba Nanak ਵਿਧਾਨ ਸਭਾ ਦੀ ਗੱਲ ਕਰੀਏ ਤਾਂ ਉੱਥੇ ਜਿਹੜੀ ਜਨਗਣਨਾ ਹੈ ਸੁਖਜਿੰਦਰਾ ਗਰੁੱਪ ਆਫ ਇੰਸਟੀਚਿਊਟ ਗੁਰਦਾਸਪੁਰ ਦੇ ਵਿੱਚ ਹੋਣੀ ਹੈ ਵੋਟਾਂ ਦੀ ਗਿਣਤੀ। ਤੇ ਦੂਜੇ ਪਾਸੇ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਹੈ ਰਾਤ ਐਂਡ ਬਾਰਾਂ ਇੰਸਟੀਚਿਊਟ ਆ, ਉੱਥੇ Chabbewala ਦੀ ਗਿਣਤੀ ਹੋਣੀ ਹੈ। ਤੇ Barnala ਦੀ ਐਸਡੀ ਕਾਲਜ ਆਫ ਐਜੂਕੇਸ਼ਨ ਦੇ ਵਿੱਚ ਹੋਣੀ ਹੈ। ਤੇ Gidderbaha ਦੀ ਜਿਹੜੀ ਗਿਣਤੀ ਦਾ ਸੈਂਟਰ ਬਣਾਇਆ ਗਿਆ ਹੈ ਉਹ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਆ Gidderbaha ਦਾ, ਉੱਥੇ ਇਹ ਗਿਣਤੀ ਦਾ ਕੰਮ ਮੁਕੰਮਲ ਹੋਵੇਗਾ। ਸੁਰੱਖਿਆ ਦੇ ਪ੍ਰਬੰਧ ਸਖਤ ਕੀਤੇ ਗਏ ਨੇ ਤਾਂ ਜੋ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਧਾਂਦਲੀ ਨਾ ਹੋ ਸਕੇ, ਕਿਸੇ ਦਾ ਕੋਈ ਵੀ ਜੇਕਰ ਇਲਜ਼ਾਮ ਲੱਗਦਾ ਹੈ ਤਾਂ ਉਹਨੂੰ ਉੱਥੇ ਹੀ ਹੱਲ ਕੀਤਾ ਜਾ ਸਕੇ। ਚੋਣ ਕਮਿਸ਼ਨ ਵੱਲੋਂ ਵੀ ਸਖਤ ਪ੍ਰਬੰਧ ਕੀਤੇ ਗਏ ਨੇ, ਪ੍ਰਸ਼ਾਸਨ ਵੀ ਪੂਰੀ ਸਖਤੀ ਦੇ ਨਾਲ ਆਪਣੀ ਡਿਊਟੀ ਦੇ ਉੱਤੇ ਖੜਾ ਨਜ਼ਰ ਆਵੇਗਾ। ਅਪਡੇਟ ਆਏਗੀ, ਜ਼ਰੂਰ ਦੱਸਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।